ਅ, ਵਾਰਡ ਨੰਬਰ ਛੇ ਦੀ ਇੱਕ ਵੱਡੀ ਸਮੱਸਿਆ ਸੀ ਕਿ ਨਾਲੇ ਨੂੰ ਲੈ ਕੇ, ਤੇ ਅਕਸਰ ਜਿਹੜੇ ਵਿਰੋਧੀ ਆ ਉਹ ਕੋਸਦੇ ਸੀਗੇ ਨੰਦੀਪਾਲ ਜੀ ਨੂੰ ਵੀ ਯਾਰ ਆਹ ਕੰਮ ਨਹੀਂ ਹੋਇਆ, ਕੰਮ ਨਹੀਂ ਹੋਇਆ, ਤੇ ਅੱਜ ਕੰਮ ਸ਼ੁਰੂ ਹੋ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਦੇ ਸਾਡੇ ਬਹੁਤ ਹੀ ਨਿਮਾਣੇ ਸੇਵਾਦਾਰ ਸਾਡੀ ਭੈਣ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ, ਉਹਨਾਂ ਦੀ ਕਿਰਪਾ ਸਦਕਾ ਅੱਜ ਜਿਹੜਾ ਇਹ ਵਿਕਾਸ ਦਾ ਕੰਮ ਸ਼ੁਰੂ ਹੋਣ ਜਾ ਰਿਹਾ। ਅਸੀਂ ਤਾਂ ਉਹਨਾਂ ਦਾ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਨੰਦੀਪਾਲ ਜੀ ਸਾਡੇ ਕੌਂਸਲਰ ਸਾਹਿਬ, ਇਹਨਾਂ ਦੇ ਸਾਰੇ ਵਾਰਡ ਦੇ ਵੱਲੋਂ ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਸਾਡੀ ਨਹੀਂ, ਸਾਡੇ ਸਾਰੇ ਮਾਰਕੀਟ ਦੀ, ਸਾਡੇ ਸ਼ਹਿਰ ਦੀ ਉਹ ਸੁਣਵਾਈ ਕਰ ਰਹੇ ਆ। ਨਹੀਂ ਤਾਂ ਇੱਥੇ ਸਿਆਸਤਾਂ ਹੀ ਹੁੰਦੀਆਂ ਰਹੀਆਂ। ਮੇਰੇ ਤੋਂ ਪਹਿਲਾਂ ਸਾਰਿਆਂ ਨੇ ਕਿਹਾ ਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਸਿਆਸਤਾਂ ਛੱਡ ਕੇ ਸ਼ਹਿਰ ਦੀ ਜਿਹੜੀ ਦੁਰਦਸ਼ਾ ਹੈ, ਕਿਉਂਕਿ ਨਗਰ ਕੌਂਸਲ ਦਾ ਜਿਹੜਾ ਪੀਰੀਅਡ ਸੀ ਇਹ ਤਕਰੀਬਨ ਤਕਰੀਬਨ ਹੁਣ ਇਹ ਖਤਮ ਹੁੰਦਾ ਜਾ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਨਗਰ ਕੌਂਸਲ ਦੇ ਸਾਰੇ ਸਾਡੇ ਜਿਹੜੇ ਕੁਰਸੀ ਤੇ ਬਿਰਾਜਮਾਨ ਆ, ਸਾਡੇ ਭਰਾ ਜਿਹੜੇ ਵੀ ਬੈਠੇ ਆ, ਵੀ ਸ਼ਹਿਰ ਬਾਰੇ ਸੋਚੋ, ਨਾ ਕਿ ਤੁਸੀਂ ਆਪਣਾ ਸਵਾਰਥ ਸੋਚੋ, ਕਿਉਂਕਿ ਲੋਕ ਇੰਨੇ ਕਿ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਪੂਰੇ ਸ਼ਹਿਰ ਨੇ ਵੋਟਾਂ ਪਾਈਆਂ, ਇਹ ਸਮਝ ਕੇ ਕਿ ਸਾਡੀ ਆਪਣਾ ਸਾਡੇ ਸ਼ਹਿਰ ਦਾ ਸੁਧਾਰ ਹੋਊਗਾ, ਪਰ ਉਹ ਪੂਰਾ ਨਹੀਂ ਉਤਰੇ। ਪਰ ਅੱਜ ਸਾਨੂੰ ਬਹੁਤ ਵੱਡਾ ਸਹਾਰਾ ਜਿਹੜਾ ਮਿਲਿਆ ਸਾਨੂੰ ਮਾਨ ਸਾਹਿਬ ਦੀ ਸਰਕਾਰ ਦਾ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਨੇ ਜਿਵੇਂ ਕਿ ਨਾਮ ਵੀ ਆਮ ਆਦਮੀ ਪਾਰਟੀ ਹੈ ਔਰ ਆਮ ਆਦਮੀ ਦੀ ਸੁਣਵਾਈ ਹੋ ਰਹੀ ਹੈ। ਬਸ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈਗੀ। ਔਰ ਅਸੀਂ ਇਹ ਜਿਹੜਾ ਪ੍ਰੋਜੈਕਟ ਸੀਗਾ, ਇਹ ਹੈ ਨਹੀਂ ਸੀਗਾ, ਮੈਂ ਤੁਹਾਨੂੰ ਸੱਚ ਕਹਿਣਾ, ਇਹ ਹੈ ਨਹੀਂ ਸੀਗਾ। ਮੰਤਰੀ ਜੀ ਨੇ ਆਪਣੇ ਆਦੇਸ਼ ਜਾਰੀ ਕਰਕੇ ਪ੍ਰਸ਼ਾਸਨ ਨੂੰ ਕਿਹਾ, ਐਸਓ ਸਾਹਿਬ ਖੜੇ ਆ ਸਾਡੇ ਕੋਲ, ਐਸਓ ਸਾਹਿਬ ਨੂੰ ਹਦਾਇਤ ਕਰੀ ਗਈ ਕਿ ਇਹ ਕੰਮ ਤੁਸੀਂ ਜੇ ਪੱਟਿਆ ਤਾਂ ਇਹਨੂੰ ਸਿਰੇ ਲਾਓ। ਹਾਲਾਂਕਿ ਕਈ ਅਫਸਰ ਹੈ ਸਾਡੇ ਜਿਹੜੇ ਸੀਨੀਅਰ ਹੈ, ਇਹਨਾਂ ਤੋਂ ਨਾ ਨੁੱਕਰ ਕਰਦੇ ਸੀ, ਪਰ ਮੰਤਰੀ ਜੀ ਦੀਆਂ ਸਖਤ ਹਦਾਇਤਾਂ ਕਰਕੇ ਇਹ ਕੰਮ ਅੱਜ ਸ਼ੁਰੂ ਹੋ ਰਿਹਾ। ਮੈਂ ਸੱਚਾਈ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਜੇ ਹੁਣ ਵੀ ਕੋਈ ਸਿਆਸਤ ਕਰੂਗਾ ਤਾਂ ਉਹ ਪਾਪਾਂ ਦਾ ਭਾਗੀ ਹੋਊਗਾ, ਸ਼ਹਿਰ ਦਾ ਦੋਖੀ ਹੋਊਗਾ। ਔਰ ਅਸੀਂ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਔਰ ਸਾਡਾ ਪ੍ਰਣ ਹੈ, ਔਰ ਅਸੀਂ ਜਿਹੜੀ ਸਾਡੀ ਡਿਊਟੀ ਆ ਅਸੀਂ ਕਰਾਂਗੇ, ਸਰਕਾਰ ਦੀ ਡਿਊਟੀ ਸਰਕਾਰ ਕਰੂਗੀ, ਪਰ ਜਿਹੜੀ ਪ੍ਰਧਾਨ ਦੀ ਡਿਊਟੀ ਹੈ, ਜਿਹੜਾ ਕੁਰਸੀ ਤੇ ਬੈਠਾ, ਉਹ ਆਪਣੀ ਡਿਊਟੀ ਪੂਰੀ ਕਰੇ, ਲੋਕਾਂ ਦਾ ਬੇਵਕੂਫ ਨਾ ਬਣਾਵੇ। ਹੁਣ ਪਿੱਛੇ ਸਿੰਘਪੁਰਾ ਰੋਡ ਬਣੀ ਹੈ, ਮਾਨ ਸਾਹਿਬ ਆ ਕੇ ਸ਼ੁਰੂ ਕਰਾ ਕੇ ਗਏ ਪ੍ਰੋਜੈਕਟ ਸਾਰਾ, ਔਰ ਆਪ ਆ ਕੇ ਕਹਿੰਦਾ ਮੈਂ ਬਣਾਈ ਹੈ। ਸਾਈਨ ਤਾਂ ਉਹਨੇ ਕਰੇ ਨਹੀਂ, ਕਿਉਂਕਿ ਸਾਰੇ ਪ੍ਰਸ਼ਾਸਨ ਨੇ ਸਾਈਨ ਕਰਤੇ ਸੀ। ਇੱਕ ਆਪਣੀ ਰਾਜਨੀਤੀ ਚਮਕਾਉਣੇ ਵਾਸਤੇ ਉਸ ਬੰਦੇ ਨੇ ਸਾਈਨ ਨਹੀਂ ਕਰੇ। ਪਰ ਫਿਰ ਵੀ ਬੰਦਾ ਕਹੇ ਵੀ ਮੈਂ, ਅਸੀਂ ਕਹਿੰਦੇ ਭਾਈ ਕੋਈ ਗੱਲ ਨਹੀਂ, ਤੂੰ ਹੀ ਬੜਾ, ਪਰ ਸ਼ਹਿਰ ਦਾ ਮਾੜਾ ਨਾ ਸੋਚ, ਕੰਮ ਕਰ। ਜੇ ਤੈਨੂੰ ਰੱਬ ਨੇ ਚੈੱਕ ਸਾਈਨ ਕਰਨ ਦੇ, ਪੈਸਾ ਵਰਤਣ ਦੇ ਤੈਨੂੰ ਮੌਕਾ ਦਿੱਤਾ ਹੈ ਨਾ, ਤਾਂ ਪੈਸੇ ਨੂੰ ਵਰਤ ਲੈ। ਲੋਕਾਂ ਦਾ ਪੈਸਾ ਬਹੁਤ ਪਿਆ, ਲੋਕ ਸਾਰਾ ਸ਼ਹਿਰ ਟੈਕਸ ਦਿੰਦਾ, ਕੋਈ ਬੰਦਾ ਇਹ ਨਹੀਂ ਆ ਵੀ ਬਿਨਾਂ ਟੈਕਸ ਤੋਂ ਬੰਦਾ ਘਰ ਬੈਠਾ। ਤੂੰ ਲੋਕਾਂ ਦਾ ਪੈਸਾ ਲੋਕਾਂ ਤੇ ਲਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਅੱਜ ਵੀ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਆਏ ਆ ਔਰ ਆਪਣੇ ਸਾਰੀ ਮਾਰਕੀਟ ਦੇ ਉੱਪਰ ਵੀ ਮਿਹਰ ਹੱਥ ਰੱਖਿਆ ਇਹਨਾਂ ਨੇ, ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ। ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਮੈਂ ਗਲਤ ਕਿਹਾ ਹੋਵੇ ਤਾਂ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਾਡੀ ਟੀਮ ਹੈ ਇੱਥੇ ਇਸ ਵਾਰਡ ਦੇ ਨੰਦੀਪਾਲ ਬਾਂਸਲ ਜੀ ਨੇ ਤੇ ਸਾਡੇ ਬਹਾਦਰ ਸਿੰਘ ਨੇ, ਦੇਖੋ ਪਿਛਲੇ ਸਮੇਂ 'ਚ ਇਸ ਏਰੀਏ 'ਚ ਪਹਿਲਾਂ ਵੀ ਕਾਫੀ ਗੰਦ ਪਿਆ ਹੋਇਆ ਸੀ, ਉਹ ਕਢਵਾਇਆ। ਤੇ ਸਾਡੇ ਜਿੰਨੇ ਵੀ ਅਸ਼ਵਨੀ ਜੀ ਨੇ, ਹੈਪੀ ਜੀ ਨੇ ਤੇ ਚੇਅਰਮੈਨ ਸਾਹਿਬ ਰਾਣਾ ਜੀ ਨੇ, ਇਹ ਸਾਰੀ ਟੀਮ ਹੈ ਜਿੱਦੀ ਸਾਡੇ ਖੁਸ਼ਵੀਰ ਜੀ ਨੇ, ਸਾਡੀ ਜਿੰਨੀ ਟੀਮ ਹੈ ਇਹ ਸਾਰੀ ਰਲ ਕੇ ਬਹੁਤ ਕੰਮ ਕਰ ਰਹੀ ਹੈ। ਕਿਉਂਕਿ ਲਗਾਤਾਰ ਮੈਂ ਇਹਨਾਂ, ਚਾਹੇ ਰੂੜਾ ਜੀ ਨੇ, ਇਹ ਲਗਾਤਾਰ ਮੈਂ ਇਹਨਾਂ ਦੇ ਕੰਟੈਕਟ 'ਚ ਰਹਿੰਦਾ, ਜੋ ਵੀ ਕੰਮ ਕਹਿੰਦੇ ਆ ਉਹ ਬੇਟੀ ਅਨਮੋਲ ਗਗਨ ਮਾਨ ਵੱਲੋਂ ਕਰਵਾਇਆ ਜਾਂਦਾ ਹੈ। ਇਹ ਸਮੱਸਿਆ ਸੀ, ਇਹ ਪੰਦਰਾਂ ਲੱਖ ਦਾ ਤੇਈ ਲੱਖ ਦਾ ਪ੍ਰੋਜੈਕਟ ਹੈ ਤੇ ਇਹ ਪਹਿਲੇ ਚਰਨ ਦੇ ਵਿੱਚ ਪੰਦਰਾਂ ਸੌ ਫੁੱਟ ਬਣ ਫੁੱਟ ਬਣਨੀ ਆ। ਦੋ ਚਰਨਾਂ 'ਚ ਬਣਨਾ ਪ੍ਰੋਜੈਕਟ। ਪਹਿਲਾ ਚਰਨ ਅੱਜ ਸ਼ੁਰੂ ਕਰਵਾਉਂਦੇ ਆ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜਾ ਮੀਂਹ ਦੇ ਜ਼ਿਆਦਾ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਹ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਜਾਵੇ।
ਜਦੋਂ ਵੀ ਅੰਕਲ ਜੀ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਤੇ ਕੁਝ ਨਾ ਕੁਝ ਮਾੜੀ ਮੋਟੀ ਔਕੜ ਜ਼ਰੂਰ ਆਉਂਦੀ ਹੈ, ਤੇ ਉਹਨਾਂ ਦੁਕਾਨਦਾਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਮੱਸਿਆ ਤਾਂ ਆਉਂਦੀ ਹੈ ਜਦੋਂ ਮਿੱਟੀ ਪੱਟੀ ਜਾਂਦੀ ਹੈ ਜਾਂ ਆਸੇ-ਪਾਸੇ, ਤਾਂ ਅਸੀਂ ਜੇ ਦੋ ਚਾਰ ਦਿਨਾਂ ਵਾਸਤੇ ਸਮੱਸਿਆ ਆਉਂਦੀ ਹੈ ਤਾਂ ਸਾਡੀ ਲਗਾਤਾਰ ਸਮੱਸਿਆ ਖਤਮ ਵੀ ਹੁੰਦੀ ਹੈ। ਮੈਂ ਦੁਕਾਨਦਾਰ ਵੀਰਾਂ ਨੂੰ ਇਹੀ ਕਹੂੰਗਾ ਕਿ ਸਹਿਯੋਗ ਦੇਣ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜਿਹੜਾ ਪ੍ਰੋਜੈਕਟ ਹੈ ਚਾਲੂ ਹੋ ਜਾਏਗਾ। ਸਾਡੇ ਪ੍ਰਧਾਨ ਜੀ ਖੜੇ ਹੈ ਇਸ ਏਰੀਏ ਦੇ, ਗੁਰਦੁਆਰਾ ਸਾਹਿਬ ਦੇ ਵੀ ਨੇ, ਤੇ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਮਿਹਨਤ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ ਤੇ ਅੱਗੇ ਪ੍ਰੋਜੈਕਟ ਨੂੰ ਜਿਹੜਾ
ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਵੀ ਜਿਹੜਾ ਇਹ ਪ੍ਰੋਜੈਕਟ ਬਹੁਤ ਵਧੀਆ ਹੋ ਰਿਹਾ, ਸਾਰੇ ਦੁਕਾਨਦਾਰ ਸਹਿਯੋਗ ਦੇਣਗੇ ਇਹਦੇ 'ਚ। ਪਰ ਇੱਕ ਬੇਨਤੀ ਹੈ ਵੀ ਜਿਹੜਾ ਮਟੀਰੀਅਲ ਕੱਢਣ ਇਹ, ਉਹਨੂੰ ਬਹੁਤੀ ਦੇਰ ਨਾ ਪਿਆ ਰਹਿਣ ਦੇਣ, ਨਾਲ ਦੀ ਨਾਲ ਚੁਕਵਾ ਦੇਣ। ਇਹ ਬੇਨਤੀ ਹੈ ਮਾਨ ਸਾਹਿਬ ਅੱਗੇ, ਕਿਉਂ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਕਿਉਂ ਸਾਰੀ ਮਾਰਕੀਟ ਦੁਕਾਨਦਾਰ ਨੇ, ਕੰਮ ਕਰਨ ਵਾਲੇ ਨੇ, ਨਾਲ ਦੀ ਨਾਲ ਪਾਈਪ ਪਾਈ ਜਾਵੇ, ਨਾਲ ਦੀ ਨਾਲ ਸਫਾਈ ਹੋਈ ਜਾਵੇ। ਇਹ ਬੇਨਤੀ।
ਕਈ ਵਾਰ ਕਈ ਵਾਰ ਇਹ ਵੀ ਹੁੰਦਾ ਵੀ ਕੀ ਕਹਿਣਾ ਚਾਹੁੰਦੇ ਹੋ ਆਂਟੀ ਜੀ?
ਮੈਂ ਤਾਂ ਇਹ ਕਹਿੰਦੀ ਹਾਂ ਜੀ, ਹਰ ਵਾਰ ਦੁਕਾਨਦਾਰਾਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ ਹੈ, ਪਰ ਇਸ ਵਾਰ ਸਾਨੂੰ ਭਾਈ ਸਾਹਿਬ ਇਹਨਾਂ ਨੇ ਬਹਾਦਰ ਰੋਕੇ ਵਾਲਿਆਂ ਨੇ ਜੀ ਬਹੁਤ ਵੱਡਾ ਸਾਥ ਦਿੱਤਾ, ਮੇਰੇ ਬੱਚਿਆਂ ਨੂੰ ਹੌਸਲਾ ਦਿੱਤਾ ਕਿ ਤੁਹਾਡਾ ਬੇਟੇ ਕਦੇ ਕੋਈ ਨੁਕਸਾਨ ਨਹੀਂ ਹੋਊਗਾ। ਕੱਲ੍ਹ ਵੀ ਅਸੀਂ ਇਹ ਪਾਉਣ ਲੱਗੇ ਸੀ, ਇਹ ਕਹਿੰਦੇ ਤੁਸੀਂ ਰੁਕੋ, ਮੈਨੂੰ ਮੌਕਾ ਦਿਓ। ਇੰਨੀ ਹਿੰਮਤ ਕਦੇ ਕਿਸੇ ਨੇ ਨਹੀਂ ਦਿਖਾਈ ਜਿੰਨੀ ਇਹਨਾਂ ਨੇ ਸਾਨੂੰ ਦਿਖਾਈ ਹੈ। ਬਾਕੀ ਮੰਤਰੀ ਹੈ ਅਨਮੋਲ ਗਗਨ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਫਾਦਰ ਸਾਹਿਬ ਦਾ। ਬਸ ਜੀ ਇਹੀ ਚਾਹੁੰਦੇ।
ਅੰਕਲ ਜੀ ਪਹੁੰਚੇ ਹੋਏ ਆ ਉਦਘਾਟਨ ਕਰਨ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹਨਾਂ ਦਾ ਬਹੁਤ ਧੰਨਵਾਦ, ਇਹੋ ਜਿਹੇ ਮੌਸਮ ਵਿੱਚ ਵੀ ਇਹਨਾਂ ਨੇ ਪਬਲਿਕ ਦਾ ਸਾਥ ਦਿੱਤਾ ਸਾਡਾ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।